ਜਦੋਂ ਉਹਦੇ ਨਾਲ ਪਿਆਰ ਪਾਲਿਓ ਆਪਾਂ ਨੂੰ ਪਾਣੀਆਂ 'ਚ ਵੀ ਕੱਢ ਲਿਆਉਂਦਾ ਵੇ ਉਹ ਕਹਿੰਦਾ ਮੈਂ ਤੈਨੂੰ ਅੱਗ 'ਚ ਵੀ ਬਚਾ ਕੇ ਰੱਖੂ ਮੈਂ ਤੈਨੂੰ ਪਾਣੀਆਂ ਤੋਂ ਵੀ ਬਚਾ ਕੇ ਰੱਖੂਗਾ ਜਦੋਂ ਉਹਦੇ ਨਾਲ ਪਿਆਰ ਪਾਵਾਂਗੇ ਉਹ ਨੂੰ ਬੰਦੇ ਹੂਗਾ ਕਿਸੇ ਨੂੰ ਨਹੀਂ ਦਿੰਦਾ ਹਾਲੇਲੂਇਆ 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 ਯਾਣਾ ਕਰੋ ਸਾਡੀ ਜ਼ਿੰਦਗੀ 'ਚ ਆਹ ਕੁਝ ਹੋਇਆ ਹਾਲੇਲੂਇਆ ਸੱਚਮੁੱਚ ਘਾਟੇ ਵੱਧ ਤਾਂ ਕੌਣ ਪੂਰੇ ਕਰਦਾ ਪਰਮੇਸ਼ਵਰ ਹੀ ਕਰਦਾ ਕਿਸੇ ਇਨਸਾਨ ਨੇ ਨਹੀਂ ਕਰਨੇ ਮਾੜੀ ਜਿਹੀ ਵਿਵਪਤਾ ਪੈ ਗਈ ਸਭ ਛੱਡੇ ਜਾਂਦੇ ਹallelujah ਸੱਚਮੁੱਚ ਜੇ ਅਪਾਂ ਉਹਦੇ ਨਾਲ ਪਿਆਰ ਪਾਵਾਂਗੇ ਆਪਾਂ ਨੂੰ ਪਤਾ ਹੀ ਲੱਗਣਾ ਆਪਣੀ ਕਦੋਂ ਦਿਨ ਲੰਘ ਜਾਂਦੀਆਂ ਕਦੋਂ ਰਾਤ ਲੰਘ ਜਾਂਦੀਆਂ ਹallelujah ਜਦੋਂ ਆਪਾਂ ਸੰਸਾਰ ਤੇ ਆਪਣੀ ਅੱਖਾਂ ਲੱਗੀਆਂ ਫੇਰ ਆਪਾਂ ਉਹਨਾਂ 'ਚ ਹੀ ਰੋਲਦੇ ਰਾਵਾਂਗੇ ਫੇਰ ਆਪਾਂ ਨੂੰ ਜਿਹੜਾ ਮਾੜਾ ਜਾਂ ਦੁੱਖ ਵੀ ਕੰਡਾ ਵੱਜਿਆ ਵੀ ਆਪਾਂ ਨੂੰ ਉਹ ਵੀ ਆਪਾਂ ਨੂੰ ਬਹੁਤ ਵੱਡੀ ਮਸੀਤ ਲੱਗਦੀ ਹੈ ਹallelujah ਜਦੋਂ ਉਹਦੇ ਨਾਲ ਪਿਆਰ ਪਾਲਿਓ ਆਪਾਂ ਨੂੰ ਪਾਣੀਆਂ ਚ ਵੀ ਕੱਢ ਲਿਆਉਂਦਾ ਵੇ ਉਹ ਕਹਿੰਦਾ ਮੈਂ ਤੈਨੂੰ ਅੱਗ ਚ ਵੀ ਬਚਾ ਕੇ ਰੱਖੂ ਮੈਂ ਤੈਨੂੰ ਪਾਣੀਆਂ ਤੋਂ ਵੀ ਬਚਾ ਕੇ ਰੱਖੂਗਾ ਜੇ ਕੋ ਉਹਦੇ ਨਾਲ ਪਿਆਰ ਪਾਵਾਂ ਗਾ ਉਹ ਨੂੰ ਬੰਦੇ ਹੂਗਾ ਕਿਸੇ ਨੂੰ ਨਹੀਂ ਦਿੰਦਾ ਹਾਲੇਲੂਇਆ ਆਪਾਂ ਵਿਸ਼ਵਾਸ ਕਰਨ ਆਪਣਾ ਵਿਸ਼ਵਾਸ ਨਹੀਂ ਥੋੜਾ ਹੋਣਾ ਚਾਹੀਦਾ ਵਿਸ਼ਵਾਸ ਆਪਣਾ ਬਹੁਤ ਵੱਡਾ ਹੋਣਾ ਚਾਹੀਦਾ ਹਾਲੇਲੂਇਆ ਸੱਚਮੁੱਚ ਸ਼ੈਤਾਨ ਤਾਂ ਚਾਹੁੰਦਾ ਵੇ ਵੀ ਤੂੰ ਮਰ ਜਾ ਤੂੰ ਉਹ ਨੂੰ ਕਹਿ ਕੁਛ ਤੇ ਮੈਂ ਤੇਰੇ ਸਿਰ ਤੇ ਆ ਕੇ ਬੈਠਾਂ ਨਹੀਂ ਆਪਾਂ ਪਹਿਲਾ ਸਥਾਨ ਕਿਹਨੂੰ ਦੇਣਾ ਮੈਂ ਕਿਹਨੂੰ ਦੇਣਾ ਸ਼ੈਤਾਨ ਨੂੰ ਦੇਣਾ ਮੈਂ ਤੇ ਪਰਮੇਸ਼ਰ ਨੂੰ ਦੇਣਾ ਪਰਮੇਸ਼ਰ ਨੂੰ ਦੇਣਾ ਹallelujah ਪਰ ਆ ਵਿਸ਼ਵਾਸ ਬਹੁਤ ਵੱਡਾ ਹੋਣਾ ਚਾਹੀਦਾ ਵਾ ਆਪਾਂ ਨੂੰ ਦਲੇਰੀ ਦਾ ਆਤਮਾ ਦਿੱਤਾ ਉਹਨੇ ਕਾਹਦਾ ਦਿੱਤਾ ਵਾ ਦਲੇਰੀ ਦਾ ਦਿੱਤਾ ਜੇ ਕਹਾਂਗੇ ਹੈ ਨਹੀਂ ਕੁਝ ਮੇਰੇ ਕੋਲੇ ਕੁਝ ਨਹੀਂ ਮੇਰੇ ਕੋਲੇ ਕੁਝ ਨਹੀਂ ਫਿਰ ਉਹ ਸ਼ਤਾਨ ਕੋਗਾ ਤਾਂ ਵਾਕਿਆ ਹੀ ਮੈਨੂੰ ਯਾਦ ਕਰੀ ਜਾਂਦਾ ਹallelujah ਭਲਾ ਆਪਣੀ ਜੇਬ ਦੇ ਵਿੱਚ ਕਪੰਜੀ ਵੀ ਨਾ ਹੋਵੇ ਕਿਆ ਕਰੂੰ ਮੇਰੇ ਕੋਲ ਬਹੁਤ ਖੋਸ਼ ਹੈ ਮੈਂ ਕਿਹਦੇ ਨਾਲ ਪਿਆਰ ਕੀਤਾ ਵਾ ਰਾਜਿਆਂ ਦੇ ਰਾਜੇ ਨਾਲ ਕੀਤਾ ਹallelujah ਉਹ ਸਾਡਾ ਪਾਪ ਸਾਡਾ ਕੋਈ ਛੋਟਾ ਮੋਟਾ ਥੋੜੀ ਆ ਉਹ ਕੀ ਐ ਉਹ ਉਹ ਰਾਜਿਆਂ ਦਾ ਰਾਜਾ ਵਾ ਹਾਲੇਲੂਇਆ ਤੇ ਰਾਜਿਆਂ ਦੇ ਜਿਹੜੇ ਬੱਚੇ ਹੁੰਦੇ ਉਹ ਭੁੱਖੇ ਮਰਦੇ ਹੁੰਦੇ ਕਿਤੇ ਮੰਗਦੇ ਦੇਖੇ ਹੈ ਨਹੀਂ ਮੰਗਦੇਗੇ ਉਹ ਬੰਦੋਵਸਤ ਕਰਦਾ ਹਰ ਇੱਕ ਦਾ ਕਰਦਾ ਵਾ ਹਾਲੇਲੂਇਆ ਇਸ ਤਰ੍ਹਾਂ ਕਰਕੇ ਦਿਲ ਨਹੀਂ ਛੋਟਾ ਕਰਨਾ ਹੈ ਨਹੀਂ ਹੈ ਨਹੀਂ ਨਾ ਕਰਿਆ ਕਰੋ ਭਲਾ ਆਪਾਂ ਜਿੰਨੇ ਵੀ ਅੰਦਰੋਂ ਦੁਖੀ ਮਰਜੀ ਹੋਈਏ ਦੁੱਖ ਵੀ ਆਉਂਦੇ ਆ ਦੌਖਾ ਤਾਂ ਫਿਰ ਆਪਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਪਿੱਛੋਂ ਸੁੱਖ ਵੀ ਆਣਾ ਹੇਲੇਲੂਆ ਆਪਾਂ ਨੂੰ ਸਭ ਨੂੰ ਪਤਾ ਨਾ ਵੀ ਜੇ ਦਿਨ ਰਾਤ ਪੈ ਗਈ ਤਾਂ ਦਿਨ ਵੀ ਚੜੂਗਾ ਪਰ ਰਾਤ ਨੂੰ ਸੋਚ ਕੇ ਬੈਨੇ ਮੈਂ ਕੱਲ ਨੂੰ ਆਹ ਕਰੂੰਗਾ ਆਪਾਂ ਆ ਛੱਡ ਦਿਨੇ ਵੀ ਹੁੰਦਾ ਰਾਤ ਪੈ ਗਈ ਪਤਾ ਨਹੀਂ ਮੈਂ ਸਵੇਰ ਨੂੰ ਉੱਠਣਾ ਤੇ ਪਤਾ ਨਹੀਂ ਮੈਂ ਨਹੀਂ ਉੱਠਣਾ ਨਹੀਂ ਆਪਾਂ ਨੂੰ ਵਿਸ਼ਵਾਸ ਹੁੰਦਾ ਆਪਾਂ ਵਿਸ਼ਵਾਸ ਨਾਲ ਬੈਨੇ ਆਹ ਮੈਂ ਕੰਮ ਕੱਲ ਨੂੰ ਉੱਠ ਕੇ ਕਰੂੰਗਾ ਹੇਲੇਲੂਆ ਇਸ ਤਰ੍ਹਾਂ ਕਰਕੇ ਮੇਰਾ ਮੇਰਾ ਨਹੀਂ ਕਰਨਗਾ ਕਿਉਂਕਿ ਪਰਮੇਸ਼ਰ ਸਭ ਕੁਝ ਤੇਰਾਈ ਹੈ ਤੂੰ ਪਰਮੇਸ਼ਰ ਜੀ ਮੈਨੂੰ ਜੀਵਨ ਦਿੱਤਾ ਮੈਨੂੰ ਪਤਾ ਤੂੰ ਮੈਨੂੰ ਭੁੱਖਿਆ ਨਹੀਂ ਰਹਿਣ ਦੇਵੇਂਗਾ ਤੂੰ ਮੈਨੂੰ ਨਹੀਂ ਜਾਵੇਗਾ ਹਾਲੇਲੂਇਆ ਹਾਲੇਲੂਇਆ ਇਹ ਨਾ ਮੇਰੇ ਬਿਵਣ ਵਾਲੇ ਪਏ ਆ ਮੇਰੇ ਕੰਮਾਂ ਤੇ ਨਹੀਂ ਲੱਗੇ ਮੇਰੇ ਆ ਨਹੀਂ ਹੁੰਦਾ ਮੇਰੇ ਪੜਾਉਣ ਵਾਲੇ ਸਭ ਕੁਝ ਪਰਮੇਸ਼ਰ ਨੇ ਕਰਦੇ ਨੇ ਹਾਲੇਲੂਇਆ ਜੋ ਨੇ ਦਿੱਤੇ ਉਹਨੂੰ ਪਤਾ ਵੇ ਜੇ ਦਿੱਤੇ ਤਾਂ ਉਹਨਾਂ ਦੇ ਪਰਿਵਾਰ ਵੀ ਉਹਨਾਂ ਦੇ ਵਿਆਹ ਵੀ ਹੋਣਗੇ ਉਹਨਾਂ ਦੇ ਬੱਚੇ ਵੀ ਹੋਣਗੇ ਹallelujah ਆਪਾਂ ਨੂੰ ਵਿਸ਼ਵਾਸ ਤਾਂ ਹੈਗਾ ਵਾ ਕੀਨੇ ਦਿੱਤੇ ਆ ਪਰਮੇਸ਼ਵਰ ਨੇ ਦਿੱਤੇ ਆ ਸਭ ਕੁਝ ਉਹਨੂੰ ਸੌਂਪ ਦਿਆ ਕਰੋ ਆਪਾਂ ਤਾਂ ਨਾਲ ਕੁਝ ਵੀ ਨਹੀਂ ਲੈ ਕੇ ਜਾਂਦਾ ਹallelujah ਨਾ ਪਾ ਨਾਲ ਕੁਝ ਲੈ ਕੇ ਜਾਣ ਤੇ ਚਿੰਤਾ ਕਾ ਤੋ ਆਪਾਂ ਕਰਨੀ ਹੈ ਚਿੰਤਾ ਕਾ ਦੇ ਬਰੋਬਰ ਹੈ ਚੀਖਾ ਦੇ ਬਰੋਬਰ ਹੈ ਹallelujah ਚੀਖਾ ਦਾ ਬੰਦਾ ਇੱਕ ਵਾਰੀ ਚੜ ਜਾਂਦਾ ਮੁੱਕ ਜਾਂਦਾ ਚਿੰਤਾ ਖਾਈ ਜਾਂਦੀ ਹੈ ਕੋਣ ਬੋਲੋ ਹallelujah ਇਸ ਤਰ੍ਹਾਂ ਕਰਕੇ ਆਪਾਂ ਆਪਦੇ ਮਨ ਦੇ ਵਿੱਚ ਨਹੀਂ ਬੁਰੇ ਵਿਚਾਰ ਚੰਗੇ ਵਿਚਾਰ ਕਰਿਆ ਕਰੋ ਕਿ ਚੰਗਿਆਂ ਨੂੰ ਆਪਾਂ ਸੱਚਮੁੱਚ ਜਦੋਂ ਮੂੰਹ 'ਚ ਚੰਗਾ ਚੰਗਾ ਬੋਲਾਂਗੇ ਤੇ ਪਰਮੇਸ਼ਰ ਚੰਗਾਈ ਕਰੂਗਾ ਹallelujah ਇਸ ਤਰ੍ਹਾਂ ਕਰਕੇ ਕਿਹਾ ਕਰੋ ਮੈਂ ਤਾਂ ਕਿਸੇ ਤਾਂ ਨਹੀਂ ਕਰ ਜਾ ਦੇਣਾ ਭਲਾ ਆਪਣੇ ਜਿੰਨੀ ਮਰਜ਼ੀ ਪੰਟਰ ਕੇ ਕਰੋ ਮੈਂ ਤਾਂ ਕਿਸੇ ਦਾ ਨਹੀਂ ਦੇਣਾ ਮੈਂ ਤਾਂ ਲੈ ਦੇਣ ਵਾਲਾ ਮੈਂ ਮੈਂ ਲੈਣ ਵਾਲਾ ਨਹੀਂ ਕਰ ਜੇ ਹallelujah ਪਰਮੇਸ਼ਰ ਸੱਚਮੁੱਚ ਆਪਾਂ ਨੂੰ ਕਰੋੜਪਤੀ ਉਹਦੀ ਮਰਜ਼ੀ ਹੈ ਉਹ ਰੋਡ ਤੋਂ ਚੱਕ ਕੇ ਕਰੋੜਪਤੀ ਵੀ ਬਣਾ ਸਕਦਾ ਉਹਦੀ ਮਰਜ਼ੀ ਹੈ ਕਰੋੜਪਤੀ ਨੂੰ ਰੋਡ ਤੇ ਵੀ ਲੈ ਆਉਂਦਾ ਹallelujah ਜੇ ਆਪਾਂ ਮੂੰਹ ਸੇ ਚੰਗੇ ਵਿਚਾਰ ਕੱਢਾਂਗੇ ਤਾਂ ਸੱਚਮੁੱਚ ਪਰਮੇਸ਼ਰ ਚੰਗਿਆ ਹੀ ਕਰੂਗਾ ਹallelujah ਪਰ ਮਾਤੋਂ ਖਨੀ ਵੱਡਾਗਾ ਵੱਡਾ ਕੌਣ ਹੈ ਪਰਮੇਸ਼ਰ ਵੱਡਾ ਪਰੇਸ਼ਾਨੀ ਨਹੀਂ ਵੱਡੀ ਵੱਡਾ ਕੋਣਾ ਪਰਮੇਸ਼ਰ ਵੱਡਾ ਵਾਹ ਹਾਲੇਲੂਇਆ ਇਸ ਤਰ੍ਹਾਂ ਕਰਕੇ ਸੱਚਮੁੱਚ ਫਿਰ ਆਪਣਾ ਆਉਣ ਦਾ ਕੀ ਫਾਇਦਾ ਮਸੀਹ ਜੇ ਆਪਾਂ ਪਹਿਲੇ ਰੋਣੇ ਰੋਈ ਜਾਣੇ ਤਾਂ ਫਿਰ ਤਾਂ ਆਪਣਾ ਕੋਈ ਫਾਇਦਾ ਨਹੀਂਗਾ ਆਪਾਂ ਰੋਣੇ ਰੋਂਦੇ ਸੀ ਆਪਾਂ ਰਿਸ਼ਤੇਦਾਰਾਂ ਅੱਗੇ ਰੋਂਦੇ ਸੀ ਜਾਂ ਡੀਆਂ ਗਵਾਂਡੀਆਂ ਬਾਰੇ ਰੋਂਦੇ ਸੀ ਉਹ ਆਪਣੀ ਮਦਦ ਕਰਦੇ ਸੀਗੇ ਕੀਤੀ ਤੁਹਾਡੀ ਕਿਸੇ ਨੇ ਮੇਰੇ ਤੱਕ ਕਿਸੇ ਨੇ ਨਹੀਂ ਕੀਤੀ ਤੁਹਾਡੀ ਕੀਤੀ ਆ ਕਿਸੇ ਨੇ ਤੇ ਫਿਰ ਆਪਾਂ ਕਾਹ ਤੋਂ ਰੋਣੇ ਰੋਣੇ ਉਹਨਾਂ ਦੇ ਕੋਲੇ ਛੱਡ ਦਿਆ ਕਰੋ ਪਰਮੇਸ਼ਰ ਦੇ ਹੱਥ ਸੌਂਪ ਦਿਓ ਪਰਮੇਸ਼ਰ ਚੰਗਾ ਹੀ ਕਰੂਗਾ ਉਹ ਆਪਾਂ ਨੂੰ ਡੋਬਦਾ ਨਹੀਂ ਆਪਾਂ ਨੂੰ ਉਤਾਰੂਗਾ ਹallelujah ਹallelujah ਉਹਨੇ ਆਪਾਂ ਨੂੰ ਹੁਣ ਤੱਕ ਬਚਾ ਕੇ ਰੱਖ ਤੇ ਅੱਗੇ ਨਾ ਬਚਾਊਗਾ ਬਚਾਊਗਾ ਸੱਚਮੁੱਚ ਬਚਾਊਗਾ ਮੁਸੀਬਤਾਂ ਤਾਂ ਆਉਣੀਆਂ ਹੀ ਆਉਣੀਆਂ ਤਾਂ ਦੋ ਦੋ ਚੀਜ਼ਾਂ ਬਣਾਈਆਂ ਜੇ ਦੁੱਖ ਹੈ ਤਾਂ ਸੁੱਖ ਨੇ ਵੀ ਆਉਣਾ ਜੇ ਆਪਾਂ ਸੁੱਖਾਂ ਚ ਤੇ ਦੁੱਖ ਵੀ ਮਾੜੇ-ਮਾੜੇ ਆਉਣੇ ਹੀ ਆਉਣੇ ਹallelujah ਮੰਨ ਨਹੀਂ ਥੋੜਾ ਕਰਨਾ ਪਰਮੇਸ਼ਰ ਤੂੰ ਮੈਨੂੰ ਆਹ ਨਹੀਂ ਦਿੱਤਾ ਮੈਂ ਕਦੋਂ ਦਾ ਆਉਣਾ ਮੈਂ ਆ ਨਹੀਂ ਦਿੱਤਾਗਾ ਪਰਮੇਸ਼ਰ ਕਿਸ ਕਾਸ ਵੇਖਦਾ ਵੈ ਹਾਲੇਲੂਇਆ ਪਰਮੇਸ਼ਰ ਆਪਣੇ ਦਿਲਾਂ ਨੂੰ ਵੇਖਦਾ ਵੈ ਉਹ ਬਾਲੀਆਂ ਆਪਾਂ ਪ੍ਰਾਰਥਨਾ ਲੰਮੀਆਂ ਕਰਾਂਗੇ ਫੇਰ ਨਹੀਂ ਪਰਮੇਸ਼ਰ ਸੁਣਨੀ ਆ ਉਹ ਤਾਂ ਆਪਾਂ ਦਿਲ ਨੂੰ ਜਦੋਂ ਖਾਲੀ ਕਰਦੇ ਸੱਚਮੁੱਚ ਪਰਮੇਸ਼ਰ ਸੁਣਦਾ ਵੈ ਹਾਲੇਲੂਇਆ ਉਹ ਕਹਿੰਦਾ ਮੈਂ ਪਕਾਰ ਸੌਂਦਾ ਕੀੜੇ ਕਿੱਥੇ ਹੁੰਦੇ ਕੀੜੇ ਵੇਖੋ ਕਿੱਥੇ ਹੁੰਦੇ ਕੀੜੇ ਬੀਜਦੇ ਜਾਂ ਕੁਛ ਪੱਥਰਾਂ ਦੇ ਵਿੱਚ ਕੀੜਿਆਂ ਨੂੰ ਦਿੰਦਾ ਉਹ ਹਾਲੇਲੂਇਆ ਤੇ ਆਪਾਂ ਤਾਂ ਫੇਰ ਉਹਦੇ ਹੱਥਾਂ ਦੇ ਬਣਾਏ ਹੋਏ ਉਹਨੇ ਸਾਹ ਪਾਏ ਆਪਣੇ ਚ ਤੇ ਆਪਾਂ ਨੂੰ ਕਿਵੇਂ ਭੁੱਖੇ ਰਹਿਣ ਦੇ ਦਊਗਾ ਹਾਲੇਲੂਇਆ ਇਹ ਜੇਦੋਂ ਆਪਣੇ ਥੋੜੀ ਕਣੀ ਮੁਸੀਬਤ ਆਉਂਦੀ ਹੈ ਆਪਾਂ ਨੂੰ ਕੁਝ ਸਿਖਾਉਣ ਹੁੰਦੇ ਬੰਦਾ ਬਿਮਾਰ ਹੋਗਾ ਉਹਨੂੰ ਦੋ ਦਿਨ ਕੋਈ ਸੰਭੂ ਚਾਰ ਦੇ ਸੰਭੂ ਕੋਈ ਤਾਂ ਨਿੱਤ ਦਾ ਹੀ ਕੰਮ ਹੈ ਕਿ ਪਰਮੇਸ਼ਰ ਚੰਗਿਆਂ ਕਰਦਾ ਇਹ ਆਪਾਂ ਨੂੰ ਵੇਖਦਾ ਆਪਾਂ ਚੈੱਕ ਕਰਦਾ ਹੁੰਦਾ ਕਈ ਵਾਰ ਪਰਮੇਸ਼ਰ ਵੀ ਆਪਣੇ ਤੇ ਵਿਵਤਾ ਪਾਉਂਦਾ ਹਾਲੇਲੂਇਆ ਮੈਂ ਦੇਖਾ ਜਿਹਨੂੰ ਸਾਰਾ ਦਿਨ ਮੇਰਾ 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 ਕਰਦੇ ਹੁਣ ਇਹਨੂੰ ਸਾਹਮਦੇ ਆਕ ਨਹੀਂ ਸਾਹਮਦੇ ਹਾਲੇਲੂਇਆ ਕਈ ਵਾਰੀ ਆਪਾਂ ਹਸਪਤਾਲ ਹੁੰਨੇ ਉੱਥੇ ਵੀ ਡਾਕਟਰ ਕਹਿ ਦਿੰਦੇ ਜਵਾਬ ਦੇ ਦਿੰਦੇ ਹੁਣ ਤਾਂ ਤੁਹਾਡਾ ਰੱਬ ਹੀ ਕੁਝ ਕਰ ਸਕੂਗਾ ਲੈ ਜਾਓ ਘਰੇ ਇਹਨੂੰ ਜਵਾਬ ਦੇਤਾ ਹਾਲੇਲੂਇਆ ਉੱਥੇ ਕੀ ਹੁੰਦਾ ਤੇ ਵੀ ਪਰਮੇਸ਼ਰ ਬਚਾ ਕੇ ਰੱਖਦਾ ਵੈ ਪਰਮੇਸ਼ਰ ਸੱਚਮੁੱਚ ਵਿਚੋਂ ਦੀ ਤਾਕਤ ਰੱਖਦਾ ਜੇ ਆਪਣੇ ਤੇ ਕੋਈ ਨੁਕਸਾਨ ਹੋਏ ਆਪਣੇ ਤੇ ਕੋਈ ਵਿਵਤਾ ਪਈ ਆਪਣੇ ਕਾਰੋਬਾਰ ਬੰਦ ਹੋਏ ਵੀ ਪਰਮੇਸ਼ਰ ਉਹਦੀ ਕੋਈ ਮਰਜ਼ੀ ਹੁੰਦੀ ਹੈ ਹਾਲੇਲੂਇਆ ਉਹ ਕਹਿੰਦਾ ਮੈਂ ਦੇਖਾਂ ਜਿਹਨੂੰ ਮੇਰਾ ਮੇਰਾ ਕਰਦੇ ਆ ਕੋਈ ਤੁਹਾਡੇ ਕੰਮ ਜਿਹੜੇ ਬੰਦ ਪੈ ਚਲਾਉਂਦਾ ਤੇ ਨਹੀਂ ਚਲਾਉਂਦਾ ਉਹ ਵੀ ਪਰਮੇਸ਼ਰ ਹੀ ਕਰਦਾ ਹੈ ਹਾਲੇਲੂਇਆ ਘਾਟੇ ਵਾਦੇ ਤਾਂ ਜ਼ਿੰਦਗੀ ਚ ਜਿੰਨਾ ਚਿਰ ਆਪਾਂ ਜਿਉਣੇ ਇੱਕ ਤਾਂ ਘਾਟੇ ਵਾਦੇ ਪਈ ਜਾਣੇ ਆ ਪਰ ਆਪਾਂ ਉਹਨਾਂ ਦੇ ਮਗਰ ਨੇ ਆਪਣੇ ਮੂੰਹ ਤੇ ਸਦਾ ਹੀ ਆਨੰਦ ਹੋਵੇ ਹਾਲੇਲੂਇਆ ਹਾਲੇਲੂਇਆ ਜੇ ਸਾਰੀ ਦੁਨੀਆ ਚੰਗੀ ਹੋ ਜੇ ਫਿਰ ਤਾਂ ਮਾੜਾ ਕੋਈ ਹੋਵੇ ਹੀ ਨਾ ਦੋ ਦੋ ਤਰ੍ਹਾਂ ਦੇ ਲੋਕ ਐ ਹਾਲੇਲੂਇਆ ਇਸ ਤਰ੍ਹਾਂ ਕਰਕੇ ਸੱਚਮੁੱਚ ਆਪਾਂ ਆਪਦਾ ਨਿਮੱਸਾ ਖਰਾਬ ਕਰਨਾ ਮੱਸੇ ਨਾਲ ਭਰੇ ਰਿਆ ਕਰੋ ਆਪਾਂ ਜਦੋਂ ਸੱਚਮੁੱਚ ਆਪਾਂ ਜਿਨ੍ਹਾਂ ਨੂੰ ਕੁਝ ਹੈ ਹੀ ਨਹੀਂ ਪਤਾ ਉਹਨਾਂ ਨੂੰ ਆਪਾਂ ਕਰਦੇ ਆਂ ਉਹਨਾਂ ਦੀ ਆਪਾਂ ਸਲਾਹਾਂ ਲਈਨੇ ਉਹਦੋਂ ਆਪਾਂ ਵੀ ਘਟਾ ਖਾਲ ਹਾਲੇਲੂਇਆ ਸੰਤ ਜੀ ਕਹਿੰਦੇ ਹੁੰਦੇ ਭਰਿਆਂ ਦੇ ਨਾਲ ਭਰਿਆਂ ਦੇ ਨਾਲ ਗੱਲਾਂ ਕਰਨੀ ਉਹ ਵੀ ਭਰਿਆਂ ਤੇ ਆਪਾਂ ਨੂੰ ਵੀ ਭਰਨਗੇ ਹਾਲੇਲੂਇਆ ਇਹ ਨਹੀਂ ਜੇ ਕਿਸੇ ਨੇ ਕਹ ਤਾਂ ਛੱਡਦੇ ਹੁਣ ਤਾਂ ਪ੍ਰਭੂ ਚਾਕੇ ਤੈਨੂੰ ਬਹੁਤ ਕੁਝ ਹੋਣਾ ਤਾਂ ਕੰਮ ਹੀ ਨਹੀਂ ਹੋਇਆ ਉਹ ਕਰੂਗਾ ਉਹ ਵੀ ਕਰੂਗਾ ਉਹਦਾ ਕੋਈ ਟਾਈਮ ਰੱਖਿਆ ਪਿਆ ਹਾਲੇਲੂਇਆ ਜੇ ਆਪਾਂ ਉਹਨੇ ਚੁਣਿਆ ਸੰਸਾਰ ਚੋਂ ਕੱਢਿਆ ਕੋ ਸੋ ਸਮਝ ਕੇ ਕੱਢਿਆ ਵੈ ਨਹੀਂ ਤਾਂ ਆਪਾਂ ਵੀ ਰੁੱਲਦੇ ਫਿਰਨਾ ਸੀ ਫਿਰਦੇ ਹੀ ਆ ਬਠੇਰੇ ਫਿਰਦੇ ਲੋਕ ਹੋ ਜੇ ਹਾਲੇਲੂਇਆ ਤੇਰਾ ਕਰਕੇ ਸਭ ਕੁਝ ਪਰਮੇਸ਼ਰ ਤੇ ਛੱਡ ਦਿਆ ਕਰੋ ਉਹ ਕਹੇਕਰ ਪਰਮੇਸ਼ਰ ਸੱਚਮੁੱਚ ਮੈਨੂੰ ਪਤਾ ਵੈ ਮੇਰਾ ਸਭ ਕੁਝ ਜੋ ਮੈਨੂੰ ਦਿੱਤਾ ਤੇਰਾ ਹੀ ਦਿੱਤਾ ਮੈਂ ਆਪਦਾ ਕੁਝ ਨਹੀਂ ਨਾਲ ਲੈ ਕੇ ਆਇਆ ਹਾਲੇਲੂਇਆ ਜਦੋਂ ਜਾਣਾ ਉਦੋਂ ਤਾਂ ਕੁਝ ਵੀ ਨਹੀਂ ਨਾਲ ਜਾਣਾ ਜਿਹੜੇ ਕੱਪੜੇ ਪਾਉਣਗੇ ਭਲਾ ਮਹਿੰਗੇ ਪਾ ਦੇਣ ਭਲਾ ਸਸਤੇ ਪਾ ਦੇਣ ਉਹ ਵੀ ਇੱਥੇ ਹੀ ਸੜ ਕੇ ਸਵਾਹ ਹੋ ਜਾਣੇ ਹਾਲੇਲੂਇਆ ਕੁਝ ਨਹੀਂ ਨਾਲ ਜਾਣਾਗਾ ਤੇ ਫਿਰ ਇਹ ਮੇਂ ਚਿੰਤਾ ਕਾਦੀ ਕਰਨੀ ਹੈ ਜਿਹੜੇ 10 ਦੇਣਾ ਮਹੀਨਾ ਸਾਲ ਜਿੰਨੇ ਦਿੱਤੇ ਆ ਪਰਮੇਸ਼ਰ ਨੇ ਉਹ ਖੁਸ਼ੀਆਂ ਦੇ ਨਾਲ ਕੱਢਿਆ ਕਰੋ ਹਾਲੇਲੂਇਆ ਵੈਰ ਵਿਰੋਧ ਦਿਲ ਚੋਂ ਕੱਢ ਦਿਆ ਕਰੋ ਮੈਨੂੰ ਫਲਾਨੇ ਨੇ ਕਿਹਾ ਮੈਨੂੰ ਧਮਕੇ ਨੇ ਕਿਹਾ ਮੁੜ ਕੇ ਮਰਿਆਂ ਤੋਂ ਬਾਅਦ ਫਿਰ ਕੋਈ ਆਈ ਜਾਵੇ ਕੋਈ ਜਾਈ ਜਾਵੇ ਇਸ ਤਰ੍ਹਾਂ ਕਰਕੇ ਜਿਉਂਦੇ ਜੀਆ ਕਿਸੇ ਦਿਨ ਦਾ ਨਫ਼ਰਤ ਨਾ ਕਰੋ ਹਾਲੇਲੂਇਆ ਜਾਂ ਚੋ ਕੱਢ ਦਿਓ ਸਾਰੇ ਕਿਉਂਕਿ ਪਰਮੇਸ਼ਰ ਤੂੰ ਹੀ ਹੈ ਮੇਰਾ ਸਹਾਈ ਤੇਰੇ ਬਿਨਾ ਮੈਂ ਕਿਤੇ ਨਹੀਂ ਜਾਣਾਗਾ ਹਾਲੇਲੂਇਆ ਇਸ ਤਰ੍ਹਾਂ ਕਰਕੇ ਧੰਨਵਾਦ ਕਰਿਆ ਕਰੋ ਆਪਾਂ ਨੂੰ ਅੱਜ ਦਾ ਦਿਨ ਦਿਖਾਇਆ ਉਹਨੇ ਹallelujah ਇਸ ਤਰ੍ਹਾਂ ਪਰਮੇਸ਼ਰ ਦੀ ਆਪਣੇ ਨਾਲ ਪਰਮੇਸ਼ਰ ਸੱਚਮੁੱਚ ਪਿਆਰ ਕਰਦਾ ਹੈ ਹallelujah ਆਪਾਂ ਪਰਮੇਸ਼ਰ ਦੇ ਨਾਲ ਪਿਆਰ ਕਰਦੇ ਆ ਪਰਮੇਸ਼ਰ ਆਪਣੇ ਨਾਲ ਪਿਆਰ ਕਰਦਾ ਤਾਂ ਹੀ ਉਹਨੇ ਆਲਦੇ ਆਪਣੇ ਚਰਨਾਂ ਦੇ ਵਿੱਚ ਬਿਠਾਇਆ ਵੇ ਹallelujah ਹallelujah ਉਹ ਕਿੰਦਾ ਮੈਂ ਤਾੜਦਾ ਵੀ ਆ ਤਾੜਦਾ ਕਿਹਨੂੰ ਐ ਕਹਿੰਦਾ ਜਿੱਦੋਂ ਨਾਲ ਮੈਂ ਪਿਆਰ ਕਰਦਾ ਮੈਂ ਹallelujah ਤਾੜ ਨਾ ਉਹ ਕੋ ਡੰਡਾ ਲੈ ਕੇ ਨਹੀਂ ਆਪਣੇ ਕੋਲੇ ਆਉਣਾ ਆਪਾਂ ਨੂੰ ਜਾਂ ਮਾੜੀ-ਮੋਟੀ ਕੋਈ ਬਿਮਾਰੀ ਲਾਊਗਾ ਜਾਂ ਕੋਈ ਮੁਸੀਬਤ ਚ ਪਾਊਗਾ ਜਾਂ ਕਿਸੇ ਨਾਲ ਲੜਾਊਗਾ ਜਾਂ ਕੁਛ ਕਰਾਊਗਾ ਉਹ ਤਾੜਦਾ ਆਪਾਂ ਨੂੰ ਹallelujah ਤੇ ਆਪਾਂ ਨੂੰ ਸੰਭਾਲਦਾ ਵੀ ਉਹੀ ਹੈ ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਸੌਂਪ ਦਿਆ ਕਰੋ ਪਰਮੇਸ਼ਰ ਸਭ ਕੁਝ ਜੋ ਮੈਨੂੰ ਦਿੱਤਾ ਹੈ ਪਰਮੇਸ਼ਰ ਤੇਰਾ ਹੀ ਇਹਦੇ ਤੇ ਹੱਕ ਹੈ ਮੇਰੇ ਧੀਆ ਪੁੱਤਰਾਂ ਦਾ ਵੀ ਤੇ ਵੀ ਤੇਰਾ ਹੀ ਹੱਕ ਹੈ ਉਹਦਾ ਵੀ ਅਧਿਕਾਰ ਹੈ ਹallelujah ਮੇਰਾ ਤੇਰਾ ਨਾ ਕਰਿਆ ਕੋ ਸਭ ਕਿਆ ਕਰੋ ਪਰਮੇਸ਼ਰ ਮੈਂ ਵੀ ਤੇਰਾ ਤੇ ਸਭ ਕੁਛ ਤੇਰਾ ਹੀ ਹੈ ਤੂੰ ਮੇਰਾ ਤੇ ਮੈਂ ਤੇਰਾ ਹallelujah ਹallelujah ਜਿਦੋਂ ਆਪਾਂ ਸੱਚਮੁੱਚ ਆਪਾਂ ਸੰਸਾਰ 'ਚ ਹੀ ਰੁੱਝ ਜਾਨੇ ਫਿਰ ਆਪਾਂ ਨੂੰ ਉਦੋਂ ਪ੍ਰਭੂ ਤੋਂ ਆਪਣਾ ਥੋੜੇ ਥੋੜੇ ਦੂਰ ਹੋ ਜਾਂਦੇ ਨਹੀਂ ਸੰਸਾਰ ਦੇ ਕੰਮ ਵੀ ਕਰਨੇ ਆ ਆਪਣੀਆਂ ਡਿਊਟੀਆਂ ਲੱਗੀਆਂ ਵੀ ਆ ਪਰ ਪਹਿਲਾ ਸਥਾਨ ਕਿਹਨੂੰ ਦੇਣਾ ਮੈਂ ਪਰਮੇਸ਼ਰ ਨੂੰ ਦੇਣਾ ਸੱਚਮੁੱਚ ਜਦੋਂ ਆਪਾਂ ਉਹਦੀ ਹਜ਼ੂਰੀ ਚ ਬੈੰਨੇ ਆ ਤੋ ਉਹ ਬੜਾ ਆਪਾਂ ਨੂੰ ਨਹੀਂ ਵੇਖਦਾ ਤੂੰ ਕਿਸ ਤਰ੍ਹਾਂ ਆਇਆ ਮੈਂ ਵੇਖਦਾ ਉਹ ਹਾਲੇਲੂਇਆ ਜਿਹਨੇ ਆਪਣੇ ਦਿਲ ਤੇ ਗੁਰਦੇ ਬਣਾਏ ਆ ਉਹ ਆਪਾਂ ਨੂੰ ਦੇਖਦਾ ਤੋ ਕਿਹੜਿਆਂ ਕਿਹੜਿਆਂ ਦੇ ਵਿੱਚ ਉਤਰੀਕਾ ਨਾਲ ਕਿਹੜੀ ਸਮੱਸਿਆ ਚ ਨਿਕਲ ਕੇ ਆਇਆ ਮੈਂ ਹਾਲੇਲੂਇਆ ਸੱਚਮੁੱਚ ਪਰਮੇਸ਼ਰ ਨੇ ਆਪਾਂ ਨੂੰ ਇੱਕ ਇੱਕ ਚੀਜ਼ ਦਾ ਹਿਸਾਬ ਕੌਣ ਦਿੰਦਾ ਵੈ ਪਰਮੇਸ਼ਰ ਦਿੰਦਾ ਫਲ ਦਿੰਦਾ ਕੌਣ ਦਿੰਦਾ ਵੈ ਪਰਮੇਸ਼ਰ ਦਿੰਦਾ ਵੈ ਆਪਣੇ ਆਪਣੇ ਮਨਾਂ ਨੂੰ ਤਿਆਰ ਹੋਵੋ ਜੋ ਤੁਹਾਡੀ ਸਮੱਸਿਆ ਪਰਮੇਸ਼ਰ ਦੇ ਅੱਗੇ ਰੱਖੋ ਹਾਲੇਲੂਇਆ ਤੇ ਤੁਹਾਡੇ ਤੇ ਲੇ ਹੈਂਡ ਹੋਈ ਸੱਚਮੁੱਚ ਤੁਹਾਡੇ ਜੋ ਅੱਜ ਦੇ ਬੰਧਨ ਆ ਸਭ ਟੁੱਟ ਜਾਣਗੇ ਜਿੰਨੇ ਵੀ ਮਰਜੀ ਪੁਰਾਣੇ ਹੋਣ ਪਰਮੇਸ਼ਰ ਨੂੰ ਕਹੋ ਪਰਮੇਸ਼ਰ ਮੈਂ ਜਿਵੇਂ ਵੀ ਆਇਆ ਮੈਂ ਸੱਚਮੁੱਚ ਅੱਜ ਮੈਂ ਸ਼ਤਾਨਾ ਤੋਂ ਆਜ਼ਾਦ ਹੋਣਾ ਚਾਹਣਾ ਜਿਵੇਂ ਬਿਮਾਰੀ ਤੋਂ ਆਜ਼ਾਦ ਹੋਣਾ ਚਾਹਣਾ ਅੱਜ ਮੈਂ ਨਸ਼ੇ ਤੋਂ ਆਜ਼ਾਦ ਹੋਣਾ ਚਾਹਣਾ ਕਹੋ ਪਰਮੇਸ਼ਰ ਨੂੰ ਅੱਜ ਸੱਚਮੁੱਚ ਪਰਮੇਸ਼ਰ ਨਾਲ ਦੀ ਅੱਖਾਂ ਜੋੜ ਕੇ ਰੱਖੋ ਹਾਲੇਲੂਇਆ ਆਪਣਾ ਮਨ ਵੀ ਤਨ ਵੀ ਸਭ ਕੁਝ ਪਰਮੇਸ਼ਰ ਨੂੰ ਦੇਣਾ ਇਹ ਨਹੀਂ ਵੀ ਆਪਣਾ ਅੱਖਾਂ ਤਾਂ ਆਪਣੀਆਂ ਖੁੱਲੀਆਂ ਆਪਾਂ ਲੋਕਾਂ ਨੂੰ ਦੇਖੀ ਜਾਂਦੇ ਨਹੀਂ ਆਪਣੀਆਂ ਅੱਖਾਂ ਸੱਚਮੁੱਚ ਤਾਂ ਬੰਦ ਹੁੰਦੀਆਂ ਆਪਾਂ ਨੂੰ ਪਰਮੇਸ਼ਰ ਦੀਂਦਾ ਐਂ ਲੱਗਦਾ ਮੈਂ ਪਰਮੇਸ਼ਰ ਨਾਲ ਗੱਲਾਂ ਕਰਦਾ ਹਾਲੇਲੂਇਆ ਹਾਲੇਲੂਇਆ ਅੱਜ ਤੁਸੀਂ ਜਿੱਮੇ ਵੀ ਆਏ ਹੋ ਮਸੀਂ ਬਾਪਸ ਨਹੀਂ ਜਾਉਂਗੇ ਚੰਗੇ ਹੋ ਕੇ ਜਾਉਂਗੇ ਵਿਸ਼ਵਾਸ ਰੱਖੋ ਹਾਲੇਲੂਇਆ